ਆ jhulne mahal ਵਿਖੇ ਦੀਵਾਰ guru arjan dev ji ਨੇ ਉਸਾਰੀ ਸੀਗੀ, ਸੰਗਤ ਤੋਂ ਉਸਰਾਈ ਸੀ, ਇਹ ਅੱਜ ਵੀ ਝੂਲ ਰਹੀ ਆ। ਦੀਵਾਰ ਇਹ ਹਾਥੀ ਵਾਂਗੂ ਝੂਲਦੀ ਹਿਲਦੀ ਆ। ਸਾਧ ਸੰਗਤ ਜੀ, ਯਕੀਨ ਨਹੀਂ ਤੁਸੀਂ ਕਰਨਾ, ਸੱਚੀ ਉਹ ਵਾਕਈ ਵਾਕਈ ਉਰੇ ਆ ਕੇ ਬੈਠੋ, ਸਾਹਮਣੇ ਤੁਸੀਂ ਕੰਧ ਵੇਖ ਰਹੇ ਹੋ, ਇਹ ਹਾਥੀ ਦੇ ਵਾਂਗੂ ਝੂਲਦੀ ਆ। ਸਾਧ ਸੰਗਤ ਜੀ, ਇਹ ਉਹ ਸਰੋਵਰ ਆ ਜਿਹ 'ਚ ਕੇਸੀ ਇਸ਼ਨਾਨ ਕਰਕੇ 5 ਵਾਰ ਤੇ ਹਰ ਇੱਕ ਮੁਰਾਦ ਪੂਰੀ ਹੁੰਦੀ ਆ। ਗੁਰੂ ਅਰਜਨ ਪਾਤਸ਼ਾਹ ਮਹਾਰਾਜ ਇੱਥੇ ਬਿਰਾਜਮਾਨ ਹੋ ਕੇ। ਹਾਂਜੀ ਸਾਧ ਸੰਗਤ ਜੀ, ਦਰਬਾਰ ਸਾਹਿਬ ਹਰਿਮੰਦਰ ਸਾਹਿਬ ਤੋਂ ਚੱਲ ਕੇ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਸਿੰਘ ਸ਼ਹੀਦਾਂ ਆ ਗਏ ਆ। ਇੱਥੇ ਵੀ ਨਤਮਸਤਕ ਹੋਣਾ ਸੀ ਤੇ ਹੁਣ ਨਤਮਸਤਕ ਹੁੰਦੇ ਆ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਸ਼ਹੀਦ ਸਿੰਘਾਂ, ਚਾਟੀ ਪਿੰਡ। ਹਾਂਜੀ ਦੋਸਤੋ, ਸਾਧ ਸੰਗਤ ਜੀ, ਹੁਣ ਆਪਾਂ ਨੇ ਦਰਸ਼ਨ ਕਰਕੇ ਗੁਰਦੁਆਰਾ ਸ਼ਹੀਦਗੰਜ ਬਾਬਾ ਦੀਪ ਸਿੰਘ ਜੀ ਸ਼ਹੀਦ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਦਰਸ਼ਨ ਕੀਤੇ, ਬਾਬਾ ਦੀਪ ਸਿੰਘ ਜੀ ਸ਼ਹੀਦੀ ਸਥਾਨ ਦਰਸ਼ਨ ਕੀਤੇ। ਉਸ ਤੋਂ ਬਾਅਦ ਹੁਣ ਆਪਾਂ tarn taran ਸਾਹਿਬ ਦੇ ਵੱਲ ਜਿਹੜਾ ਚੱਲਣਾ ਸ਼ੁਰੂ ਕੀਤਾ। tarn taran ਸਾਹਿਬ ਤੋਂ ਪਹਿਲਾਂ gurdwara sahib ਆ ਝੂਲਣਾ ਸਾਹਿਬ, ਜਿੱਥੇ ਇੱਕ ਕੰਧ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਮਹਾਰਾਜ ਦੇ ਟਾਈਮ ਤੋਂ ਝੂਲ ਰਹੀ ਆ, ਪਰ ਕਦੇ ਵੀ ਡਿੱਗੀ ਨਹੀਂ। ਇਨ ਬਰੀਫ ਜਿਹੜੀ ਇਹਦੀ ਹਿਸਟਰੀ ਆ, ਇਤਿਹਾਸ ਆ, ਜਿੰਨੀ ਕੁ ਜਾਣਕਾਰੀ ਆ, ਜੇ ਕਰੈਕਟ ਕੋਈ ਗੱਲ ਹੋਵੇ ਤਾਂ ਤੁਸੀਂ ਦੱਸਿਓ, ਜਿੰਨੀ ਕੁ ਸਾਨੂੰ ਜਾਣਕਾਰੀ ਆ। ਇਹ gurdwara sahib ਅੰਮ੍ਰਿਤਸਰ ਤੋਂ 15 ਕਿਲੋਮੀਟਰ ਚੜ੍ਹਦੇ ਵਾਲੇ ਪਾਸੇ ਨੂੰ ਆ, tarn taran ਸਾਹਿਬ ਦੇ ਲਾਗੇ ਬਿਲਕੁਲ ਝੂਲਣਾ ਸਾਹਿਬ। guru arjan dev ਸਾਹਿਬ ਜੀ ਦਾ ਜਿਹੜਾ ਦੀਵਾਨ ਆ ਉਹ ਲੱਗਿਆ ਵਾ ਸੀਗਾ ਇਸ ਜਗ੍ਹਾ ਦੇ ਉੱਤੇ। ਤੇ ਉਸੇ ਟਾਈਮ ਜਿਹੜਾ ਜਹਾਂਗੀਰ ਉਸ ਟਾਈਮ ਦਾ ਰਾਜਾ ਹੁੰਦਾ, ਉਹਦੀ ਸਵਾਰੀ ਜਿਹੜੀ ਲੰਘਦੀ ਆ ਤੇ ਜਿਹਦੇ ਵਿੱਚ ਹਾਥੀ, ਘੋੜੇ, ਹੋਰ ਜਿਹੜੇ ਫੌਜ ਦੇ ਵਿੱਚ ਵਰਤੇ ਜਾਂਦੇ ਨੇ ਐਵੇਂ ਦੇ ਪਸ਼ੂ ਹੁੰਦੇ ਨੇ, ਤਾਂ ਹਾਥੀਆਂ ਨੂੰ ਦੇਖ ਕੇ ਜਿਹੜੀ ਸੰਗਤ ਆ, ਦੀਵਾਨ ਸਜਿਆ ਹੁੰਦਾ ਪਾਤਸ਼ਾਹ ਦਾ ਪੰਜਵਿਆਂ ਦਾ, ਤਾਂ ਸੰਗਤ ਡਿਸਟਰੈਕਟ ਹੋ ਕੇ ਉਸ ਜਿਹੜਾ ਰਾਜੇ ਦਾ ਜਲੂਸ ਆ ਹਾਥੀਆਂ ਨੂੰ ਦੇਖਣਾ ਸ਼ੁਰੂ ਕਰ ਦਿੰਦੀ ਆ। ਤਾਂ ਗੁਰੂ ਅਰਜਨ ਦੇਵ ਪਾਤਸ਼ਾਹ ਉਸ ਸਮੇਂ ਫਿਰ ਇੱਕ ਦੀਵਾਰ ਉਸਾਰਦੇ ਨੇ, ਸੰਗਤ ਪਾਸੋਂ ਬਣਵਾਉਂਦੇ ਨੇ ਤੇ ਕਹਿੰਦੇ ਨੇ ਰਹਿੰਦੀ ਦੁਨੀਆ ਤੱਕ ਜਿਹੜਾ ਇਹ ਦੀਵਾਰ ਆ ਹਾਥੀ ਦੇ ਵਾਂਗੂ ਝੂਲਦੀ ਰਹੇਗੀ, ਪਰ ਕਦੇ ਡਿੱਗੇਗੀ ਨਹੀਂ। ਤੇ ਜਿਹੜਾ ਪੱਕਾ ਇੱਕ ਹਾਥੀ ਆ ਝੂਲਦਾ, ਉਹ ਇਸ gurdwara sahib ਗੁਰੂ ਸਾਹਿਬ ਦੀ ਜਿਹੜੀ ਕਿਰਪਾ ਆ ਮਹਾਰਾਜ ਵੱਲੋਂ ਉਹ ਆਪਾਂ ਪ੍ਰਤੱਖ ਜਿਹੜੀ ਦੇਖ ਸਕਦੇ ਹਾਂ, ਦੇਖਾਂਗੇ ਜਾ ਕੇ, ਦਰਸ਼ਨ ਕਰਦੇ ਹਾਂ ਗੁਰਦੁਆਰਾ ਝੂਲਣਾ ਸਾਹਿਬ tarn taran ਸਾਹਿਬ। ਸ਼ਾਇਦ ਬਹੁਤ ਘੱਟ ਸੰਗਤ ਆ ਜਿਨ੍ਹਾਂ ਨੂੰ ਇਸ ਦਰਬਾਰ ਸਾਹਿਬ ਦੇ ਬਾਰੇ ਪਤਾ। ਸਾਨੂੰ ਵੀ ਪਿੱਛੇ ਜਿਹੇ ਜਿਹੜੇ ਪਤਾ ਲੱਗਿਆ, ਪਰ ਆਉਣਾ ਸਾਡਾ ਜਿਹੜਾ ਹੁਣ ਹੋਇਆ। ਆਜੋ ਕਰਵਾਉਂਦੇ ਹਾਂ ਦਰਸ਼ਨ ਜਾ ਕੇ ਗੁਰਦੁਆਰਾ ਝੂਲਣਾ ਸਾਹਿਬ, ਪੰਜਵੀਂ ਪਾਤਸ਼ਾਹੀ guru arjan dev ji, jhulne mahal. ਸਾਧ ਸੰਗਤ ਜੀ, ਅੱਜ ਸਾਧ ਸੰਗਤ ਤੇ ਕਹਿ ਰਹੇ ਹਾਂ ਕਿਉਂਕਿ ਆਪਾਂ ਰਿਲੀਜੀਅਸ ਯਾਤਰਾ ਦੇ ਉੱਤੇ ਹਾਂ ਅੱਜ, ਹਨਾ। ਤੇ ਆ ਗਏ ਆਪਾਂ jhulne mahal, guru arjan dev ji ਪੰਜਵੇਂ ਪਾਤਸ਼ਾਹ ਦਾ ਸਥਾਨ ਆ ਗੁਰਦੁਆਰਾ ਝੂਲਣਾ ਸਾਹਿਬ। ਤੇ ਇੱਥੇ ਜਿੰਨੀਆਂ ਲਗਭਗ ਬਿਲਡਿੰਗਾਂ ਨੇ ਉਹ ਵੀ ਪੁਰਾਣੀਆਂ ਬਣੀਆਂ ਨੇ। ਵੱਡੇ ਨਾਲ ਦਰਬਾਰ ਸਾਹਿਬ ਨੇ ਮੰਜੀ ਸਾਹਿਬ, ਜਿੱਥੇ ਦੀਵਾਨ ਲੱਗਦੇ ਸੀ ਮਹਾਰਾਜ ਦੇ। ਆਜੋ ਇਤਿਹਾਸ ਤੋਂ ਜਾਣੂ ਹੁੰਦੇ ਹਾਂ ਤੇ ਦਰਸ਼ਨ ਕਰਦੇ ਹਾਂ ਗੁਰਦੁਆਰਾ ਝੂਲਣਾ ਸਾਹਿਬ, ਗੁਰਦੁਆਰਾ ਦੂਖ ਨਿਵਾਰਨ ਝੂਲਣੇ ਮਹਿਲ, ਪਾਤਸ਼ਾਹੀ ਪੰਜਵੀਂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ।
ਕੋਈ ਕੈਂਪ ਲੱਗ
ਦਰਸ਼ਨ ਕਰ ਰਹੇ ਹੋ ਤੁਸੀਂ ਗੁਰਦੁਆਰਾ ਦੂਖ ਨਿਵਾਰਨ ਝੂਲਣੇ ਮਹਿਲ, ਪਾਤਸ਼ਾਹੀ ਪੰਜਵੀਂ ਛੇਵੀਂ, ਸੋਰਠ ਮਹੱਲਾ ਨੌਵਾਂ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਔਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੇ। ਰਹਾਉ। ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਮਹਾਰਾਜ, ਪਾਤਸ਼ਾਹ ਪੰਜਵੀਂ ਤੇ ਛੇਵੀਂ ਦੁੱਖ ਨਿਵਾਰਨ ਸਾਹਿਬ। ਧੰਨ ਗੁਰੂ ਪਾਤਸ਼ਾਹ, ਧੰਨ ਗੁਰੂ ਪਾਤਸ਼ਾਹ ਮਹਾਰਾਜ, ਧੰਨ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਮਹਾਰਾਜ, ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ, ਧੰਨ ਝੂਲੇ। ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ ਪਾਤਸ਼ਾਹ, ਧੰਨ ਗੁਰੂ ਅਰਜਨ ਦੇਵ ਸਾਹਿਬ, ਧੰਨ ਗੁਰੂ।
7 ਮਹੀਨੇ 7 ਦਿਨ ਇਸ ਸਥਾਨ ਤੇ ਰਹੇ। ਉਹ ਟਾਈਮ ਤੇ ਰਹੇ ਜਦੋਂ tarn taran ਸਾਹਿਬ ਕਾਰ ਸੇਵਾ ਕਰਾਇਆ ਕਰਦੇ ਸੀ ਦਰਬਾਰ ਸਾਹਿਬ ਦੀ, ਸਰੋਵਰ ਦੀ। ਗੁਰੂ ਅਰਜਨ ਦੇਵ ਦੇ ਪੁੱਤਰ ਗੁਰੂ ਹਰਗੋਬਿੰਦ ਪਾਤਸ਼ਾਹ ਛੋਟੀ ਵਸਤੂ ਵਿੱਚ ਬਾਬੇ ਬੁੱਢੇ ਪਾਠ ਪੜ੍ਹਿਆ ਕਰਦੇ ਸੀ। ਇੱਕ ਦਿਨ ਬਾਬੇ ਬੁੱਢੇ ਸਾਹਿਬ ਨੂੰ ਕਹਿੰਦੇ, ਬਾਬਾ ਜੀ 5 ਸਾਲ ਹੋ ਗਏ ਪਿਤਾ ਨੂੰ ਮਿਲਿਆ ਨੂੰ, ਪਿਤਾ ਦੇ ਦਰਸ਼ਨਾਂ ਨੂੰ ਜੀ ਕਰਦਾ, ਕਿਹੜੇ ਸਥਾਨ ਤੇ ਦਰਸ਼ਨ ਹੋਣਗੇ? ਬਾਬਾ ਬੁੱਢਾ ਜੀ ਕਹਿੰਦੇ, ਜੇ ਐ ਟਾਈਮ ਚੱਲੀਏ ਦੁਪਹਿਰ ਵੇਲੇ ਤੇ tarn taran ਸਾਹਿਬ ਮਿਲਣਗੇ ਕਾਰ ਸੇਵਾ ਕਰਾਉਂਦੇ ਦਰਬਾਰ ਸਾਹਿਬ ਦੀ ਸਰੋਵਰ ਦੀ। ਜੇ ਅੰਮ੍ਰਿਤ ਵੇਲੇ ਚੱਲੀਏ ਪਿੰਡ ਠੱਠੀ ਖਾਰੇ ਮਿਲਣਗੇ। ਅੰਮ੍ਰਿਤ ਵੇਲੇ ਬਾਬਾ ਬੁੱਢਾ ਜੀ, ਮਾਤਾ ਗੰਗਾ ਜੀ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਅੰਮ੍ਰਿਤ ਵੇਲੇ ਇਸ ਸਥਾਨ ਤੇ ਲੈ ਕੇ ਆਏ। guru arjan dev ji ਮਹਾਰਾਜ ਬੈਠੇ ਆ, ਕਥਾ ਕੀਰਤਨ ਕਰਨ ਡਏ ਆ, ਸੰਗਤਾਂ ਬੈਠੀਆਂ ਸੁਣਦੀਆਂ ਵਾ। ਜਦੋਂ ਗੁਰੂ ਅਰਜਨ ਦੇਵ ਨੇ ਆਪਣੇ ਪੁੱਤਰ ਨੂੰ ਵੇਖਿਆ, ਨਾਲ ਮਾਤਾ ਗੰਗਾ ਜੀ, ਨਾਲ ਬਾਬਾ ਬੁੱਢਾ ਜੀ, ਵੇਖ ਕੇ ਬਹੁਤ ਖੁਸ਼ ਹੋਏ। ਸੰਗਤ ਵਿੱਚੋਂ ਉੱਠ ਕੇ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਜੱਫੀ ਵਿੱਚ ਲੈ ਕੇ 13 ਵਰ ਦਿੱਤੇ, ਦੋ ਪੀਲੇ ਚੋਲੇ ਦੇ ਵਿੱਚ ਥੰਮ ਤਿਆਰ ਕਰਾਏ। ਉਹਨਾਂ ਕਿਹਾ, ਪੁੱਤਰਾ, ਜਿਸ ਤਰ੍ਹਾਂ ਤੇਰੇ ਮਿਲਿਆ ਸਾਡੇ ਸੀਨੇ ਠੰਡ ਪਈ ਆ, ਇਸ ਥਾਂ ਤੇ ਆਈ ਸਾਧ ਸੰਗਤ ਦੇ ਦੁੱਖ ਕੱਟੇ ਜਾਣਗੇ, ਪੁੱਤਰਾਂ ਵਾਲਿਆਂ ਨੂੰ ਪੁੱਤਰਾਂ ਦੀਆਂ ਦਾਤਾਂ ਮਿਲਣਗੀਆਂ, ਵਿਛੜਿਆਂ ਦੇ ਮਿਲਾਪ ਹੋਣਗੇ। ਇਹ ਗੁਰਦੁਆਰੇ ਦਾ ਨਾਮ ਆ ਦੁੱਖਨਿਵਾਰਨ ਝੂਲਣੇ ਮਹਿਲ। ਅੰਮ੍ਰਿਤਸਰ ਸਾਹਿਬ ਤੋਂ ਆਣ ਕੇ ਤੋਂ ਕੋਹੜੇ ਬੈਠੇ ਮਹਾਰਾਜ ਦੀ ਹਜ਼ੂਰੀ 'ਚ। ਉਹਨਾਂ ਹੱਥ ਜੋੜ ਕੇ ਬੇਨਤੀ ਕੀਤੀ, ਗੁਰੂ ਜੀ, ਤੁਸੀਂ ਦੁਖੀਆਂ ਦੇ ਦੁੱਖ ਦੂਰ ਕਰਦੇ, ਸਾਡਾ ਕੋਹੜ ਦੂਰ ਕਰੋ, ਅਸੀਂ ਬੜੇ ਪਛੜੇ ਹਾਂ। ਸਰੋਵਰ ਨੂੰ ਕੱਚੀ ਢਾਬ ਏ। ਗੁਰੂ ਅਰਜਨ ਦੇਵ ਜੀ ਕੋਹੜਿਆਂ ਨੂੰ ਕਹਿੰਦੇ, ਪੰਜ ਐਤਵਾਰ ਸਰੋਵਰ ਇਸ਼ਨਾਨ ਕਰੋ, ਪੰਜ ਐਤਵਾਰ ਮਹਾਰਾਜ ਦੀ ਹਜ਼ੂਰੀ 'ਚ ਨਮਸਕਾਰਾਂ ਕਰੋ। ਗੁਰੂ ਸਾਹਿਬ ਦੇ ਦਰਸ਼ਨ ਕੀਤੇ, ਗੁਰੂ ਸਾਹਿਬ ਨੇ ਕੋਹੜੇ ਰਾਜੀ ਕੀਤੇ। ਇੱਕ ਮਾਤਾ ਬੈਠੀ ਸੰਗਤ ਵਿੱਚ, ਜਿਹਨੂੰ ਕੋਈ ਧੀ ਪੁੱਤ ਦੀ ਆਸ ਹੀ ਨਹੀਂ, ਉਹਨੇ ਉੱਠ ਕੇ ਹੱਥ ਜੋੜ ਕੇ ਬੇਨਤੀ ਕੀਤੀ, ਗੁਰੂ ਜੀ, ਤੁਸੀਂ ਦੁਖੀਆਂ ਦੇ ਦੁੱਖ ਦੂਰ ਕਰਦੇ ਜੋ, ਕੋਹੜਿਆਂ ਦਾ ਕੋਹੜ ਦੂਰ ਕਰਦੇ ਜੋ, ਮੈਨੂੰ ਪੁੱਤਰ ਦੀ ਦਾਤ ਨਹੀਂ ਦੇ ਸਕਦੇ। ਗੁਰੂ ਅਰਜਨ ਦੇਵ ਨੇ ਮਾਈਆਂ ਵਾਸਤੇ 8 ਨੁਕਰਾ ਸਰੋਵਰ ਤਿਆਰ ਕੀਤਾ, ਜਲ ਛੱਡਿਆ, ਮਾਤਾ ਨਾਲ ਬਚਨ ਕੀਤੇ, ਪੰਜ ਐਤਵਾਰ ਸਿਰ ਕੇਸੀ ਇਸ਼ਨਾਨ ਕਰੋ, ਜੋਤਾਂ 'ਚ ਘਿਓ ਪਾਓ, ਫਲਾਂ ਦਾ ਪ੍ਰਸ਼ਾਦ ਲਿਆਓ। ਮਾਤਾ ਨੇ ਗੁਰਾਂ ਦਾ ਬਚਨ ਮੰਨ ਕੇ ਪੰਜ ਐਤਵਾਰ ਸਿਰ ਕੇਸੀ ਇਸ਼ਨਾਨ ਕੀਤੇ, ਜੋਤਾਂ 'ਚ ਘਿਓ ਪਾਇਆ, ਫਲਾਂ ਦਾ ਪ੍ਰਸ਼ਾਦ ਲਿਆਂਦਾ, ਗੁਰੂ ਸਾਹਿਬ ਦੇ ਦਰਸ਼ਨ ਕੀਤੇ। ਗੁਰੂ ਸਾਹਿਬ ਨੇ ਮਾਤਾ ਦੀ ਕਿਰਪਾ ਕੀਤੀ। ਸਾਲ ਪਿੱਛੋਂ ਮਾਤਾ ਨੂੰ ਪੁੱਤਰਾਂ ਦੀਆਂ ਦਾਤਾਂ ਮਿਲੀਆਂ। ਜਿਹੜੀਆਂ ਸੰਗਤਾਂ ਦੀਆਂ ਇੱਥੇ ਮਹਿਲ ਝੂਲਦੇ ਆ, ਦੀਵਾਰਾਂ ਝੂਲਦੀਆਂ ਵਾ, ਜਹਾਂਗੀਰ ਬਾਦਸ਼ਾਹ ਦਾ ਰਾਜ ਸੀ, ਉਹਦੇ ਹਾਥੀ ਸੁੰਦਰ ਸਿੰਗਾਰੇ ਮਸਤੀਆਂ ਝੂਲਦੇ ਜਾਂਦੇ ਲਾਹੌਰ ਨੂੰ। guru arjan dev ji ਮਹਾਰਾਜ ਇੱਥੇ ਕਥਾ ਕੀਰਤਨ ਕਰਨ ਡਏ ਆ, ਨਾਲੇ ਸੰਗਤਾਂ ਕਥਾ ਕੀਰਤਨ ਸੁਣਦੀਆਂ, ਨਾਲੇ ਉੱਠ ਕੇ ਬਾਹਰ ਨੂੰ ਹਾਥੀਆਂ ਲਈ ਵੇਂਹਦੀਆਂ। ਗੁਰੂ ਸਾਹਿਬ ਕਹਿੰਦੇ, ਭਾਈ ਅਸੀਂ ਕਥਾ ਕੀਰਤਨ ਕਰਨ ਡਏ ਹਾਂ, ਤੁਹਾਡਾ ਧਿਆਨ ਕਿੱਧਰ ਗਿਆ ਵਾ? ਸੰਗਤ ਨੇ ਹੱਥ ਜੋੜ ਕੇ ਬੇਨਤੀ ਕੀਤੀ, ਵੇਖੋ ਗੁਰੂ ਜੀ ਕਿੱਡੇ ਸੋਹਣੇ ਬਾਦਸ਼ਾਹ ਦੇ ਹਾਥੀ ਮਸਤੀਆਂ ਝੂਲਦੇ ਜਾਂਦੇ। ਗੁਰੂ ਸਾਹਿਬ ਕਹਿੰਦੇ, ਭਾਈ ਇਹਦੇ ਸਾਹ ਲੈਣ ਵਾਲੀਆਂ ਚੀਜ਼ਾਂ, ਸਾਹ ਆਵੇ ਕਿ ਨਾ ਹੀ ਆਵੇ। ਇਸ ਥਾਂ ਤੇ ਗੁਰੂ ਸਾਹਿਬ ਦੇ ਮਹਿਲ ਰਹਿੰਦੀ ਦੁਨੀਆ ਤਾਈਂ ਝੂਲਣਗੇ। ਜਿਹੜੀਆਂ ਸੰਗਤਾਂ ਇਸ ਥਾਂ ਤੇ ਆਉਣਗੀਆਂ, ਮੂੰਹੋਂ ਮੰਗੀਆਂ ਮੁਰਾਦਾਂ ਪਾਉਣਗੀਆਂ। ਇਸ ਸਥਾਨ ਦੀ ਸੇਵਾ ਸ੍ਰੀਮਾਨ ਸੰਤ ਬਾਬਾ ਖੜਕ ਸਿੰਘ ਜੀ, ਬਾਬੇ ਬੁੱਢੇ ਸਾਹਿਬ ਵਾਲੇ, ਉਹਨਾਂ ਤੋਂ ਵਸਾਏ ਸ੍ਰੀਮਾਨ ਸੰਤ ਬਾਬਾ ਚਰਨ ਸਿੰਘ ਜੀ, ਉਹਨਾਂ ਦੇ ਪੁੱਤਰ ਬਾਬਾ ਹੀਰਾ ਸਿੰਘ ਸੇਵਾ ਕਰਾ ਰਹੇ ਝੂਲਣੇ ਮਹਿਲਾਂ ਦੀ। ਸੰਗਤਾਂ ਦੇ ਸਹਿਯੋਗ ਦੇ ਨਾਲ ਜੋ ਤੁਹਾਡੀ ਸ਼ਰਧਾ ਸੇਵਾ ਹੀ ਗੋਲਕ ਚ ਤਿਰਫਲ ਪਾ ਕੇ ਮਹਿਲਾਂ ਦੇ ਝੂਟੇ ਲੈ ਕੇ ਲੰਗਰ ਚ ਜਲ ਪਾਣੀ ਛਕ ਕੇ ਜਾਣਾ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੇਵਾ ਕਰੋ ਕਰਮਾਂ ਵਾਲਿਓ, ਮਹਿਲਾਂ ਦੇ ਦਰਸ਼ਨ ਕਰਕੇ ਲੰਗਰ ਤੋਂ ਚਾਹ ਪੀਓ, ਪ੍ਰਸ਼ਾਦਾ ਛਕੋ। ਸੇਵਾ ਚੱਲਦੀ ਝੂਲਣੇ ਮਹਿਲਾਂ ਦੀ, ਕਰਮਾਂ ਵਾਲਿਓ ਸੇਵਾ ਕਰੋ ਭਾਈ। ਜਿੰਨਾ ਮਰਜ਼ੀ ਲਾਓ ਸਰਦਾਰ ਜੀ।
ਐਕਸਪੀਡੀਸ਼ਨ ਪਰਿਵਾਰ ਫੈਮਿਲੀ ਸਾਧ ਸੰਗਤ ਜੀ, ਇਤਿਹਾਸ ਤੁਸੀਂ ਸਾਰਾ ਬਾਬਾ ਜੀ ਦੇ ਮੁਖਾਰਬਿੰਦ ਤੋਂ ਸਰਵਣ ਕੀਤਾ। ਇਹ ਉਹ ਸਰੋਵਰ ਆ ਜਿਹ 'ਚ ਕੇਸੀ ਇਸ਼ਨਾਨ ਕਰਕੇ 5 ਵਾਰ ਤੇ ਹਰ ਇੱਕ ਮੁਰਾਦ ਪੂਰੀ ਹੁੰਦੀ ਆ। ਤੇ ਇੱਥੇ ਹੀ ਇਹ ਦੇਖੋ, ਜਿੰਨੇ ਵੀ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਸਮਿਆਂ ਦਾ, ਗੁਰੂ ਹਰਗੋਬਿੰਦ ਸਾਹਿਬ ਦੇ, ਇਹ ਬਿਲਡਿੰਗ ਦੇਖੋ ਪੁਰਾਣੀ ਆ ਸਾਰੀ, ਇਹ ਪੁਰਾਣੀ ਬਿਲਡਿੰਗ ਆ ਸਾਧ ਸੰਗਤ ਜੀ। ਗੁਰੂ ਅਰਜਨ ਪਾਤਸ਼ਾਹ ਮਹਾਰਾਜ ਇੱਥੇ ਬਿਰਾਜਮਾਨ ਹੋ ਕੇ ਬਾਉਲੀ ਦਾ ਨਿਰਮਾਣ, ਸਰੋਵਰ ਦਾ ਨਿਰਮਾਣ ਜਿਹੜਾ ਕਰਾਉਂਦੇ ਸੀ। ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਸਮਿਆਂ ਦੀ ਇਹ ਬਿਲਡਿੰਗ ਆ। ਤੇ ਆਹ ਜਿਹੜੀ ਸਾਹਮਣੇ ਤੁਸੀਂ ਕੰਧ ਵੇਖ ਰਹੇ ਹੋ, ਇਹ ਹਾਥੀ ਦੇ ਵਾਂਗੂ ਝੂਲਦੀ ਆ ਸਾਧ ਸੰਗਤ ਜੀ, ਇਹਨੂੰ ਕਹਿੰਦੇ ਆ ਝੂਲਣੇ ਮਹਿਲ। ਇਹ ਸੁਣਿਆ ਹੀ ਆ ਕਿ ਜਹਾਂਗੀਰ ਦੇ ਇੱਥੋਂ ਹਾਥੀ ਝੂਲਦੇ ਲੰਘ ਰਹੇ ਸੀ, ਤਾਂ ਮਹਾਰਾਜ ਨੇ ਦੀਵਾਨ ਦੇ ਦੌਰਾਨ ਸੰਗਤ ਦਾ ਧਿਆਨ ਉੱਧਰ ਜਾਂਦਾ ਆ ਤੇ ਮਹਾਰਾਜ ਕਹਿੰਦੇ ਦੀਵਾਨ ਚੱਲ ਰਹੇ ਨੇ, ਤੁਸੀਂ ਕਿਉਂ ਧਿਆਨ ਤੁਹਾਡਾ ਜਾ ਰਿਹਾ? ਤਾਂ ਉਹ ਕਹਿੰਦੇ ਹਾਥੀ ਦੇਖੋ ਕਿੱਦਾਂ ਝੂਲਦੇ ਜਾ ਰਹੇ ਨੇ। ਤਾਂ ਮਹਾਰਾਜ ਕਹਿੰਦੇ ਦੁਨਿਆਵੀ ਜੀਵ ਨੇ, ਸਾਹ ਆਏ ਨਾ ਆਏ, ਤੇ ਇਹੋ ਜਿਹਾ ਬਣਾਵਾਂਗੇ ਜੋ ਕਿ ਸਦੀਆਂ ਤੱਕ ਜਿਹੜਾ ਝੂਲਦਾ ਰਹੇਗਾ। ਆਹ ਆ ਝੂਲਣੇ ਮਹਿਲ ਵਿਖੇ ਜਿਹੜਾ ਦੀਵਾਰ ਗੁਰੂ ਅਰਜਨ ਦੇਵ ਜੀ ਨੇ ਉਸਾਰੀ ਸੀਗੀ, ਸੰਗਤ ਤੋਂ ਉਸਰਾਈ ਸੀ, ਇਹ ਅੱਜ ਵੀ ਝੂਲ ਰਹੀ ਆ। ਨਾ ਨਾ ਉੱਪਰ ਜਾ ਚੱਲੀ ਹੱਥ ਧੋਣ।
ਕੋਈ ਨਹੀਂ ਬੱਚਾ।
ਆਪਾਂ ਨੇ ਕਿਹੜਾ ਧੋਤੇ ਆ?
ਚਲੋ ਆ ਜਾਓ, ਚੱਲ। ਫੋਟੋਆਂ ਤਾਂ ਲੈਣੀਆਂ ਸੀ।
ਮੇਰੇ ਨਾਲ ਵੀ ਚੱਲਦੀ ਹੁੰਦੀ। ਉੱਥੇ ਤਾਂ ਬੰਦਾ ਠੀਕ ਆ। ਭਾਈ ਜੀ ਰਹਿਣ ਦੋ, ਮੇਰੇ ਕੋਲ ਲੰਘ ਨਹੀਂ ਹੋਣਾ।
ਹਿੱਲਦੀ ਆ ਨਾ।
ਬੈਠ ਜਾ।
ਇਹ ਜਿਹੜੀ ਦੀਵਾਰ ਆ ਨਾ, ਹਾਥੀ ਵਾਂਗੂ ਹਿੱਲਦੀ ਆ, ਝੂਲਦੀ ਆ। ਜਿਵੇਂ ਹਾਥੀ ਝੂਲਦਾ ਨਹੀਂ ਹੁੰਦਾ, ਐਵੇਂ ਝੂਲਦੀ ਆ। ਹਲਾਈ ਆਦੀ।
ਓਏ ਹਿਲਦੀ ਬਿਨਾਂ ਹਲਾਏ। ਅੰਕਲ ਬਿਨਾਂ ਹਲਾਏ ਹਿਲਦੀ ਆ। ਪਰ ਹਲਾਉਣ ਦੀ ਲੋੜ ਨਹੀਂ, ਬਿਨਾਂ ਹਲਾਏ ਹਿਲਦੀ ਆ। ਦੇਖੋ, ਧਿਆਨ ਨਾਲ।
ਹੈਂ?
ਧਿਆਨ ਨਾਲ ਦੇਖੋ।
ਸਲੋ ਮੋਸ਼ਨ ਕਰੋ ਥੋੜਾ ਜਿਹਾ।
ਮਹਾਰਾਜ ਦੀ ਕਿਰਪਾ ਦੇਖੋ ਤੁਸੀਂ ਮਹਿਸੂਸ ਕਰ ਸਕਦੇ, ਆਪਾਂ ਮਹਿਸੂਸ ਹੁੰਦਾ ਹੈ।
ਪਿੱਛੇ ਜਾ ਕੇ ਪਾਪਾ ਨੂੰ ਪਾਪਾ ਨੂੰ ਪਿੱਛੇ ਜਾ ਕੇ ਖਾਤੇ। ਪਾਪਾ ਇੱਕ ਵਾਰ ਲਾ ਲਓ। ਹਿੱਲੀ ਹਿੱਲੀ। ਐ ਨਹੀਂ, ਨੈਚੁਰਲ ਫੀਲ ਕਰਕੇ ਦੇਖ।
ਹਾਂਜੀ, ਗੁਰਦੁਆਰਾ jhulne mahal ਦੀਵਾਰ ਇਹ ਹਾਥੀ ਵਾਂਗੂ ਝੂਲਦੀ ਹਿਲਦੀ ਹੈ। ਸਾਧ ਸੰਗਤ ਜੀ, ਯਕੀਨ ਨਹੀਂ ਤੁਸੀਂ ਕਰਨਾ, ਕਿੰਨੇ ਸੌ ਸਾਲ ਸੱਚੀ ਉਹ ਵਾਕਈ ਵਾਕਈ ਉਰੇ ਆ ਕੇ ਬੈਠੋ ਤੇ ਜਦੋਂ ਥੋੜ੍ਹੀ ਦੇਰ ਬਹਿੰਦੇ ਹੋ, ਗੁਰੂ ਅਰਜਨ ਦੇਵ ਜੀ ਦਾ ਧਿਆਨ ਧਰਦੇ ਹੋ ਤਾਂ ਬਹੁਤ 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 ਝੂਲਦੀ ਹੈ ਇਹ।
ਸੱਚੀ ਹੋ ਜਾਂਦੀ ਆ। ਉਰੇ ਲੈਂਸ ਕਰੋ, ਉਰੇ ਲੈਂਸ ਕਰੋ।
ਮਹਾਰਾਜ ਦਾ ਕੌਤਕ ਪ੍ਰਤਾਪ ਹੈ। ਧੰਨ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਮਹਾਰਾਜ।
ਐ ਨਹੀਂ, ਨੈਚੁਰਲ।
ਇੱਧਰ ਦੇਖੋ ਟੋਣਾ ਸਾਹਿਬ।
ਬਾਈ ਜੀ ਇਕੱਠੇ ਲਾਈ, ਮੈਂ ਤਾਂ ਵੀਡੀਓ ਬਣਾ ਰਹੀ ਹਾਂ। ਚਲੋ ਇਕੱਠੇ ਲਾਉਣੇ ਆ। ਉਹ ਪਾਪਾ ਮੋਟਰਸਾਈਕਲ ਤੇ ਨਹੀਂ ਜਾਣਾ।
ਚਲੋ।
ਤੁਸੀਂ ਉੱਥੇ ਕਾਹਤੇ ਨਹੀਂ ਰਹੇ ਹੋ? ਹੈ ਕਾਹਤੇ ਨਹੀਂ ਰਹੇ? ਮੈਂ ਹੁਣ ਤਾਂ ਤੋਂ ਡਰ ਲੱਗਦਾ, ਪਰ ਪਲੇਨ 'ਚ ਕਿਵੇਂ ਬੈਠੂਗੇ? ਨਾ ਕਿ ਡਰ ਲੱਗਦਾ। ਬਾਕੀ ਝੂਲਦੀ ਆ ਦੀਵਾਰ।
ਟੋਣਾ ਸਾਹਿਬ, ਜਦੋਂ ਪਾਠ ਹੋ ਰਿਹਾ ਸੀ ਕਿਵੇਂ ਕੀ ਮਹਿਸੂਸ ਹੋ ਰਿਹਾ ਸੀ?
ਹਾਂ ਬਿਲਕੁਲ ਨਾ, ਜਿਵੇਂ ਈਵਨ ਕਿ ਐਵੇਂ ਹੀ ਲੱਗ ਰਿਹਾ ਜਿਵੇਂ ਨਾ ਹਾਥੀ ਦੀ ਉਹ ਸਵਾਰੀ
ਕਿਵੇਂ ਹਿੱਲ ਰਹੀ ਹੁੰਦੀ ਆ।
ਹਾਂ, ਬਿਲਕੁਲ।
ਕਰਦੇ ਹੋਈਏ ਨਾ, ਐਵੇਂ ਮਹਿਸੂਸ ਹੋ ਰਿਹਾ ਸੀਗਾ। ਕਮਾਲ ਦੀ ਗੱਲ ਆ।
ਮੈਂ ਕਦੇ ਹਾਥੀ ਦੀ ਸਵਾਰੀ ਕਰੀ ਨਹੀਂ, ਪਰ ਹਿੱਲ ਰਹੀ ਸੀ, ਮੂਵਮੈਂਟ ਹੋ ਰਹੀ ਸੀਗੀ।
ਜਿਹੜੇ ਕਹਿੰਦੇ ਆ ਵੀ ਹਾਂ, ਜਿਹੜੇ ਕਹਿੰਦੇ ਆ ਵੀ ਐਵੇਂ ਦੀ ਪਾਵਰ ਜਾਂ ਐਵੇਂ ਕੁਛ ਨਹੀਂ ਹੈਗੀ, ਪ੍ਰਤੱਖ ਸਬੂਤ ਹੈ ਇਹ ਵੀ ਬਿਲਕੁਲ
ਉਰੋਂ ਲਈ ਚੱਲਦਾ ਟਰੈਕਟਰ, ਟਰੈਕਟਰ।
ਬਿਲਕੁਲ।
ਵੀ ਦੀਵਾਰ ਅੱਜ ਵੀ ਪੂਰੀ ਹਿੱਲ ਰਹੀ ਹੈ ਝੂਲਣਾ ਸਾਹਿਬ guru arjan dev ji ਦੀ।
ਇਹ ਆ ਸਾਧ ਸੰਗਤ ਜੀ ਦੀਵਾਰ ਜਿਹੜੀ ਅੱਜ ਵੀ ਝੂਲਦੀ ਆ, ਜਿਵੇਂ ਕੋਈ ਹਾਥੀ ਝੂਲਦਾ ਐਦਾਂ ਇਹ ਦੀਵਾਰ ਜਿਹੜੀ ਝੂਲਦੀ ਅੱਜ। ਬਾ ਕਮਾਲ। ਕੋਈ ਫੋਟੋ ਲਈ ਦੀਵਾਰ ਦੀ ਦੂਰੋਂ?
ਹਾਂ, ਮਾਮਾ ਜੀ ਦੇ ਫੋਨ ਤੇ ਨਾ ਮੈਂ ਬਾਬਾ ਪਿੱਛੇ ਨਹੀਂ ਆਪ ਚਾਬੀ ਦੇ, ਮੈਂ ਭੱਜ ਕੇ ਜਾ ਕੇ ਬੜਾ ਕੁਝ ਲੈ ਆਉਣਾ।
ਕੋਈ ਨਾ, ਤਾਂ ਮਾਮਾ ਜੀ ਨੇ ਲੈ ਲਈ ਆ। ਗੁਰੂ ਕੇ ਮਹਿਲ। ਤੇ ਇੱਥੇ ਦਾ ਨਾ ਆਹ ਥੋੜਾ ਬਚਿਆ ਆ, ਜਿੱਥੋਂ ਆਪਾਂ ਨੂੰ ਮਹਿਸੂਸ ਹੁੰਦਾ ਆ ਕਿ ਇੱਧਰ ਵੀ ਹੈ ਆ, ਕਿ ਆਪਾਂ ਨੂੰ ਮਹਿਸੂਸ ਹੁੰਦਾ ਕਿ ਇਹ ਜਗ੍ਹਾ ਬਿਲਕੁਲ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਸਮੇਂ ਦੀ ਆ, ਉਵੇਂ ਪੁਰਾਣੀਆਂ ਬਿਲਡਿੰਗਾਂ ਸਰਹੰਦ ਦੀ ਉਹੀ।
ਪੂਰੇ ਸਾਡੇ ਅੱਛਾ, ਫੋਟੋ
ਇਹ ਇੱਧਰ ਵੀ ਹੈਗੀ ਆ ਦੀਵਾਰ ਸੇਮ।
ਕਿੱਥੇ?
ਸਾਧ ਸੰਗਤ ਜੀ, ਗੁਰਦੁਆਰਾ ਝੂਲਣੇ ਮਹਿਲ ਤੋਂ ਹੁਣ ਆਪਾਂ ਜਿਹੜਾ ਇੱਥੇ ਨਾਲ ਵੱਡੇ ਦਰਬਾਰ ਸਾਹਿਬ ਨੇ, ਤਪਸਥਾਨ ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਪੰਜਵੀਂ ਇਤਿਹਾਸਕ ਦਰਬਾਰ ਸਾਹਿਬ ਪਹੁੰਚ ਚੁੱਕੇ ਹਾਂ। ਜਿਸ ਵਕਤ ਸ੍ਰੀ ਗੁਰੂ ਅਰਜਨ ਦੇਵ ਜੀ ਨੇ tarn taran ਸ੍ਰੀ ਦਰਬਾਰ ਸਾਹਿਬ ਸਰੋਵਰ ਦੀ ਕਾਰ ਸੇਵਾ ਕਰਵਾਈ, ਗੁਰੂ ਜੀ ਨੇ 7-7 7 ਮਹੀਨੇ 7 ਦਿਨ ਸਰੋਵਰ ਦੀ ਸੇਵਾ ਕਰਾਉਂਦੇ ਰਹੇ ਅਤੇ ਰਾਤ ਨੂੰ ਨਗਰ ਖਾਰਾ ਵਿਖੇ ਬਿਰਾਜਦੇ ਤੇ ਪ੍ਰਮਾਤਮਾ ਦੀ ਅੱਛਾ ਭਜਨ ਬੰਦਗੀ ਕਰਦੇ। ਗੁਰਦੁਆਰਾ ਮੰਜੀ ਸਾਹਿਬ ਰਹਿੰਦੇ ਹੋਏ ਗੁਰੂ ਜੀ ਨੇ ਅਨੇਕਾਂ ਵਰ ਦਿੱਤੇ। ਗੁਰੂ ਜੀ ਦੀ ਇੱਕ ਖੂਹੀ ਤੇ ਭੋਰਾ ਮੌਜੂਦ ਹੈ, ਜੋ ਵੀ ਸੁੱਖਣਾ ਸੁੱਖਦਾ ਉਸ ਦੀ ਮਨੋਕਾਮਨਾ ਪੂਰਨ ਹੁੰਦੀ ਹੈ। ਗੁਰੂ ਜੀ ਨੇ ਕਹਿੰਦੇ ਉਹਨੇ ਬਹੁਤ ਵਰ ਦਿੱਤੇ ਹੋਏ ਨੇ ਤੇ ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਸਾਧ ਸੰਗਤ ਜੀ, ਗੁਰਦੁਆਰਾ ਮੰਜੀ ਸਾਹਿਬ ਜਦੋਂ tarn taran ਸਾਹਿਬ ਦੀ ਸੇਵਾ ਚੱਲ ਰਹੀ ਸੀ ਤਾਂ ਇਸ ਜਗ੍ਹਾ ਗੁਰੂ ਅਰਜਨ ਦੇਵ ਸਾਹਿਬ ਜੀ ਆਪਣਾ ਦੀਵਾਨ ਤੇ ਆਪਣਾ ਜਿਹੜਾ ਆ ਬਿਰਾਜਮਾਨ ਇੱਥੇ ਹੁੰਦੇ ਸੀ ਆ ਕੇ ਰਾਤ।
ਕਿੱਧਰ ਚੱਲਿਆ? ਇੱਧਰ ਕਿਹਨੇ ਬਣਾਇਆ? ਸੁਣਦਾ ਹੀ।
ਉਹ ਲੈ ਲਿਓ ਇਤਿਹਾਸ ਦੀ ਪਿਕਚਰ ਹੈ ਨਾ। ਬਰਾੜੀ ਮਹੱਲਾ ਚੌਥਾ ਅੰਗ 720। ਜਪ ਮਨ ਹਰ ਹਰ ਨਾਮ ਨਿਤ ਧਿਆਈਏ, ਜੋ ਇੱਛੇ ਸੋਈ ਫਲ ਪਾਵੇ, ਫਿਰ ਦੂਖ ਨ ਲਾਗੇ ਆਏ। ਰਹਾਉ। ਗੁਰਦੁਆਰਾ ਮੰਜੀ ਸਾਹਿਬ ਜਿੱਥੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਤਪੱਸਿਆ ਵੀ ਕੀਤੀ ਤੇ tarn taran ਸਾਹਿਬ ਦੀ ਉਸਾਰੀ ਸਮੇਂ ਇੱਥੇ ਹੀ ਆਪਣਾ ਜਿਹੜਾ ਆ ਵਾਸਾ ਕਰਦੇ ਰਹੇ ਤੇ ਦੀਵਾਨ ਲਗਾਉਂਦੇ ਰਹੇ ਤੇ ਬਹੁਤ ਵੱਡੇ ਜਿਹੜੇ ਵਰ ਨੇ ਮਹਾਰਾਜ ਨੇ ਇੱਥੇ ਦਿੱਤੇ ਹੋਏ ਨੇ। ਹਰ ਮਨੋਕਾਮਨਾ ਇੱਥੇ ਸਾਧ ਸੰਗਤ ਜੀ ਪੂਰਨ ਹੁੰਦੀ ਆ। ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਐਕਸਪੀਡੀਸ਼ਨ ਦੀ ਪਲੈਨਟ ਅਰਥ ਚੈਨਲ ਦੇ 2024 ਦੇ ਵਿੱਚ 3 ਕਰੋੜ ਸਬਸਕ੍ਰਾਈਬਰ ਹੋ ਜਾਣ। ਪਰਿਵਾਰ ਕੋਲ ਮਹਾਰਾਜ ਜੀ ਤੇ ਪਰਿਵਾਰ ਨੂੰ ਨਾਮ ਸਿਮਰਨ ਦੀ ਅੰਮ੍ਰਿਤ ਵੇਲਾ ਰਹਿ ਰਹਿ ਕੀਰਤਨ ਸੋਹਿਲਾ ਸਹਿ ਸੋ ਸਤਿਨਾਮ ਵਾਹਿਗੁਰੂ ਦਾ ਦਾਰ ਬਣਾਉਣਾ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਣੀ, ਸਿਹਤ ਚਾਬੀ ਬਖਸ਼ਣੀ, ਅਰੋਗਤਾ ਰੱਖਣੀ ਮਹਾਰਾਜ ਜੋਤੇ ਬਖਸ਼ਣੀ ਮਹਾਰਾਜ।
ਮੰਮਾ,
ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਪੰਜਵੇਂ ਪਾਤਸ਼ਾਹ।
ਉਹਨੇ ਗਵਾਲੀਅਰ ਦੇ ਕਿਲੇ ਵਿੱਚ ਚਲਾ ਗਿਆ।
ਹਾਂਜੀ, ਗਵਾਲੀਅਰ ਦੇ ਕਿਲ੍ਹੇ 'ਚ ਮਹਾਰਾਜ ਨੇ 52 ਰਾਜਿਆਂ ਨੂੰ ਜਦੋਂ ਰਿਹਾ ਕਰਵਾਇਆ ਸੀਗਾ, ਉਦੋਂ ਦੀ ਇੱਥੇ ਤਸਵੀਰ ਲਾਈ ਆ। 52 ਕਲੀਆਂ ਵਾਲਾ ਚੋਲਾ, ਇਹਨਾਂ ਦੇ ਦਰਸ਼ਨ ਕਰਵਾਵਾਂਗੇ। ਇਹ ਰਾੜੇ ਏਰੀਏ ਦੇ ਵਿੱਚ ਕਢਾਣੀ ਪਿੰਡ ਦੇ ਵਿੱਚ gurdwara sahib 'ਚ ਅੱਜ ਵੀ ਸੁਸ਼ੋਭਿਤ ਆ ਚੋਲਾ, ਉਹਦੇ ਵੀ ਤੁਹਾਨੂੰ ਦਰਸ਼ਨ ਜਲਦੀ ਕਰਵਾਵਾਂਗੇ। ਸਾਧ ਸੰਗਤ ਜੀ, ਤੁਹਾਡੀ ਸਭ ਦੀ, ਜਿੰਨੇ ਵੀ ਸਬਸਕ੍ਰਾਈਬਰ ਨੇ ਐਕਸਪੀਡੀਸ਼ਨ ਦੀ ਪਲੈਨਟ ਅਰਥ, ਸਭ ਦੀ ਸਿਹਤਯਾਬੀ ਦੀ ਅਰਦਾਸ ਕਾਮਨਾ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਮਹਾਰਾਜ ਦੇ ਕੋਲ ਕਰਦੇ ਹਾਂ। ਤੁਹਾਡੀ ਚੜ੍ਹਦੀ ਕਲਾ ਦੀ, ਤੁਹਾਡੇ ਜਿੰਨੇ ਕਾਰਜ ਮਨੋਕਾਮਨਾਵਾਂ ਨੇ ਸੰਪੂਰਨ ਹੋਣ ਤੇ ਤੁਸੀਂ ਮਹਾਰਾਜ ਦਾ ਸ਼ੁਕਰਾਨਾ ਕਰਨ ਇੱਥੇ ਆਓ, ਜਿੰਨੇ ਵੀ ਐਕਸਪੀਡੀਸ਼ਨ ਦੀ ਪਲੈਨਟ ਚੈਨਲ ਦੇ ਸਬਸਕ੍ਰਾਈਬਰਸ ਮੈਂਬਰਸ ਨੇ। ਵਾਹਿਗੁਰੂ। ਹੁਕਮਨਾਮਾ ਸਾਹਿਬ ਵੀ ਮਨੋਕਾਮਨਾ ਇੱਛਾ ਪੂਰਾ ਕਰਨ ਵਾਲਾ ਆ ਬਸ ਐਕਸਪੀਡੀਸ਼ਨ ਫੈਮਿਲੀ। ਵਾਹਿਗੁਰੂ ਸੱਚੇ।
ਮੈਨੂੰ ਆਈ ਨਾ।
ਹਾਂਜੀ ਬਾਬਾ, ਪੂਰਾ।
ਇੱਧਰ ਸਿੱਧੂ ਸਾਹਿਬ ਪਾਕਿਸਤਾਨ।
ਅੱਛਾ, ਤਪਸਥਾਨ। ਅੱਛਾ ਸਾਧ ਸੰਗਤ ਜੀ, ਇਹ ਉਹ ਜਗ੍ਹਾ ਜਿੱਥੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਤਪ ਕੀਤਾ ਬੈਠ ਕੇ ਇਸ ਥੜਾ ਸਾਹਿਬ ਦੇ ਉੱਤੇ। ਕੋਈ ਸ਼ਬਦ ਹੀ ਨਹੀਂ ਹੈਗੇ ਸਾਧ ਸੰਗਤ ਜੀ। ਇਹ ਉਹ ਪਵਿੱਤਰ ਜਗ੍ਹਾ ਜਿੱਥੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਤਪ ਕੀਤਾ। ਧੰਨ ਗੁਰੂ ਅਰਜਨ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ।
ਧੰਨ ਗੁਰੂ ਅਰਜਨ ਦੇਵ ਮਹਾਰਾਜ, ਧੰਨ ਗੁਰੂ। ਹਾਂਜੀ। ਸੰਦੀਪ, ਪੁਰਾਤਨ ਖੂਹ ਹੈ ਨਾ?
ਇਹਨਾਂ ਪਰ ਹਾਂ, ਬਾਅਦ 'ਚ ਇਹਨਾਂ ਨੇ ਥੋੜਾ ਜਿਹਾ ਮੇਨਟੇਨ ਕੀਤਾ ਹੈ।
ਕਹਿੰਦੇ ਜਿਹੜੇ ਉੱਧਰ ਜਾ ਕੇ ਆਉਂਦੇ ਨੇ, ਜਦ ਇੱਧਰ ਆਉਂਦੇ ਨੇ ਫਿਰ ਦਰਸ਼ਨ ਕਬੂਲ ਹੁੰਦੇ ਨੇ।
ਅੱਛਾ ਜੀ,
ਜਿਹੜੇ ਉੱਧਰ ਮੁੜ ਜਾਂਦੇ ਨੇ ਉਹਨਾਂ ਦੇ ਨਹੀਂ ਹੁੰਦੇ, ਉਹ ਲਿਖਿਆ ਹੋਇਆ ਉੱਥੇ।
ਅੱਛਾ ਜੀ।
ਉਹ ਬਾਬੇ ਨੇ ਆਪਾਂ ਨੂੰ ਸਮਝ ਨਹੀਂ ਉਹਨੇ ਵੀ ਲਿਖਿਆ।
ਉਹ ਪਤਾ ਨਹੀਂ ਲੱਗਿਆ ਬਾਬੇ ਨੂੰ ਕੀ ਹੋ ਗਿਆ।
ਤੇ ਇੱਧਰ 7 ਸਾਲ
ਪੁਰਾਤਨ ਖੂਹ। ਅੱਛਾ ਜੀ।
ਇੱਧਰ ਤਪ ਕੀਤਾ ਸੀ।
ਇਹ ਦੱਸਿਆ ਮਾਮਾ ਜੀ ਨੇ ਹੁਣੇ ਵੀ ਜਦੋਂ ਆਪਾਂ ਇਸ ਸਥਾਨ ਤੇ ਆਉਂਦੇ ਹਾਂ, ਫਿਰ ਜਿਹੜਾ ਹੈਗਾ ਆਉਣਾ ਸਫਲ ਹੁੰਦਾ, ਯਾਤਰਾ ਸਫਲ ਹੁੰਦੀ ਹੈ, ਜਦੋਂ ਝੂਲਣੇ ਮਹਿਲ ਤੋਂ ਤਪ ਸਥਾਨ ਦੇ ਦਰਸ਼ਨ ਕਰਦੇ ਹਾਂ ਆਪਾਂ ਆ ਕੇ। 7 ਸਾਲ 7 ਮਹੀਨੇ 7 ਦਿਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਇਸ ਅਸਥਾਨ ਤੇ ਰਹੇ, ਇੱਥੇ ਤਪ ਕੀਤਾ। ਤੇ ਸਿੱਖ ਸੰਗਤ ਜਦੋਂ ਵੀ ਕਈ ਵਾਰ ਕਿਤੇ ਬਹੁਤ ਜ਼ਿਆਦਾ ਜਾਣ ਲੱਗ ਜਾਂਦੇ ਨੇ, ਕਿਤੇ ਕਿਸੇ ਬਹੁਤ ਬਹੁਤ ਵੱਡੇ ਅਸਥਾਨ ਨੂੰ ਅਣਗੌਲਿਆ ਕੀਤਾ ਜਾਂਦਾ ਤੇ ਬਹੁਤ ਘੱਟ ਸੰਗਤ, ਬਿਲਕੁਲ ਅੰਮ੍ਰਿਤਸਰ ਤੋਂ ਵਿੱਚ ਆ 5-10 ਕਿਲੋਮੀਟਰ, ਤੇ ਬਹੁਤ ਸੰਗਤ ਘੱਟ ਹੈ ਇੱਥੇ। ਸਾਧ ਸੰਗਤ ਜੀ, ਜ਼ਰੂਰ ਦਰਸ਼ਨ ਕਰਨ ਆਉਣਾ ਚਾਹੀਦਾ ਆ। ਤੇ ਇੰਨੀਆਂ ਤਰ੍ਹਾਂ ਦੇ ਉਰੇ ਵਰ ਨੇ ਤੇ ਹਰ ਦੁੱਖ ਦਰਦ ਰੋਗ ਤੇ ਹਰ ਮੁਸੀਬਤ ਦੂਰ ਹੁੰਦੀ ਆ ਤੇ ਹਰ ਮਨੋਕਾਮਨਾ ਪੂਰਨ ਹੁੰਦੀ। ਦਰਸ਼ਨ ਕਰਨ ਆਉਣਾ ਚਾਹੀਦਾ। ਵੈਸੇ ਵੀ ਐਡਾ ਵੱਡਾ ਸਥਾਨ ਜਿੱਥੇ ਗੁਰੂ ਅਰਜਨ ਦੇਵ ਪਾਤਸ਼ਾਹ ਨੇ 7 ਸਾਲ ਆਪ ਦਾ ਜਿਹੜਾ ਸੀਗਾ ਉਤਾਰਾ ਜਾਂ ਵਾਸਾ ਕੀਤਾ ਹੋਵੇ, ਜ਼ਰੂਰ ਦਰਸ਼ਨ ਕਰਨੇ ਚਾਹੀਦੇ ਨੇ ਆਪਾਂ ਨੂੰ ਸਭ ਨੂੰ। ਸੋ ਇਹੀ ਬੇਨਤੀ ਐਕਸਪੀਡੀਸ਼ਨ ਦੀ ਪਲੈਨਟ ਅਰਥ ਚੈਨਲ ਵੱਲੋਂ, ਸਾਰੀ ਸੰਗਤ ਆ ਕੇ ਇੱਥੇ ਦਰਸ਼ਨ ਕਰੇ।
ਮੈਂ ਇੱਕ ਗੱਲ ਕਹਿਣੀ ਆ,
ਹਾਂਜੀ, ਕਹੋ।
ਜਿਵੇਂ ਜ਼ਿਆਦਾਤਰ ਸੰਗਤ ਆ ਉਧਰਲੇ gurdwara sahib ਆ ਕੇ ਝੂਲਣਾ ਸਾਹਿਬ ਤੋਂ ਇਹ ਵਾਪਸ ਮੁੜ ਜਾਂਦੀ, ਉਰੇ ਕੋਈ ਆਉਂਦਾ ਨਹੀਂ ਹੈਗਾ।
ਝੂਲਣਾ ਸਾਹਿਬ ਤੋਂ ਵਾਪਸ ਤਾਂ ਇੱਥੇ ਆਉਣਾ ਜ਼ਰੂਰੀ ਆ। ਇੱਥੇ ਆਉਣ ਨਾਲ ਹੀ ਉਸ ਯਾਤਰਾ ਦਾ ਜਿਹੜਾ ਫਲ ਆ ਉਹ ਮਿਲਦਾ। ਤੇ ਆਦਿ ਬਾਬਾ ਜੀ ਨੂੰ ਉੱਥੇ ਕਾਰ ਸੇਵਾ ਭੇਟ ਕਰਕੇ ਆਓ ਜਾਓ।
ਦਰਸ਼ਨ।